ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਇੱਕ ਸਭ ਤੋਂ ਵੱਡੀ ਖਬਰ ਜਿਹੜੀ ਅਹਿਮ ਆ, ਉਹ ਸੁਣਾਉਣ ਲੱਗਿਆਗਾ। ਖਬਰ ਜੁੜੀ ਆ ਜਸਪ੍ਰੀਤ ਸਿੰਘ ਦੇ ਨਾਲ, ਸੀਆਂ ਦੌਦ ਵਾਲਾ ਜਿਹੜਾ ਮੁੰਡਾ ਫੇਕ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ ਪੁਲਿਸ ਵੱਲੋਂ। ਉਹ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਗੱਲ ਸੁਣਾਉਣਾਗਾ ਕਿ ਮੈਂ ਲਗਾਤਾਰ ਜਿਹੜੇ ਕਿ ਪੁਲਿਸ ਵਾਲਿਆਂ ਨੇ ਵਧੀਕੀਆਂ ਕੀਤੀਆਂ, ਸਿੱਖਾਂ ਦੇ ਨੌਜਵਾਨਾਂ ਨੂੰ ਮਾਰ ਰਹੇ ਆ ਕੋਹ ਕੋਹ ਕੇ, ਕਿਸੇ ਨੂੰ ਕਰੰਟ ਲਾ ਰਹੇ ਆ, ਕਿਸੇ ਦਾ ਫੇਕ ਐਨਕਾਊਂਟਰ ਬਣਾ ਰਹੇ ਆ, ਉਹਨਾਂ ਦੇ ਬਾਬਤ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਵੀਡੀਓ ਪਾਉਣਾਗਾ, ਅਪਲੋਡ ਕਰਦਾਗਾ, ਸੱਚ ਸਾਹਮਣੇ ਲਿਆਉਣਾਗਾ। ਪਰ ਇੱਕ ਹੁਣ ਬੰਦਾ ਗਾ ਕੋਈ ਅਮਰੀਕ ਸਿੰਘ ਆ, ਉਹਨੇ ਕਮੈਂਟ ਲਿਖਿਆ, ਕਹਿੰਦਾ ਤੂੰ ਪੰਜਾਬ ਦਾ ਮਾਹੌਲ ਖਰਾਬ ਕਰਿਆਗਾ, ਕਹਿੰਦਾ ਤੇਰੇ ਵੀ ਕਰੰਟ ਲਾਉਣਾ ਪਊਗਾ। ਇਹ ਮੇਰੇ ਕੋਲੇ ਉਹਦਾ ਕਮੈਂਟ ਆ ਜਿਹੜਾ ਉਹ ਸਾਹਮਣੇ ਪਿਆਗਾ। ਉਹਦੇ ਕਰਦੇ ਆ ਪੜਤਾਲ ਕਿ ਕੌਣ ਆ ਇਹ ਭੇਡ ਤੇ ਕੌਣ ਆ ਇਹ ਖੱਚ ਆ। ਤੇ ਕਹਿੰਦਾ ਤੇਰੇ ਵੀ ਕਰੰਟ ਲਾਉਣਾ ਪਊਗਾ ਤੇ ਤੁਸੀਂ ਕਹਿੰਦਾ ਪੱਤਰਕਾਰ ਆ, ਕਹਿੰਦਾ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ ਤੇ ਤੁਸੀਂ ਬਹੁਤ ਸ਼ਾਂਤੀ ਫੈਲਾਈ ਆ ਪੰਜਾਬ ਦੇ ਵਿੱਚ ਆ, ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਖੱਚਾਂ ਨੂੰ ਕਿ ਤੁਸੀਂ ਪੰਜਾਬ ਦਾ ਉਹ ਨੌਜਵਾਨ ਕਿਹੜਾ ਜਿਹੜਾ ਤੁਸੀਂ ਚੱਕ ਚੱਕ ਕੇ ਨਹੀਂ ਮਾਰਿਆ? ਘਰਾਂ ਦੇ ਵਿੱਚੋਂ ਚੱਕ ਚੱਕ ਕੇ ਤੁਸੀਂ ਪੰਦਰਾਂ ਪੰਦਰਾਂ ਸਾਲ ਦੇ ਨੌਜਵਾਨਾਂ ਨੂੰ, ਤੇਰਾਂ ਤੇਰਾਂ ਸਾਲ ਦੇ ਨੌਜਵਾਨਾਂ ਨੂੰ ਮਾਰ ਮੁਕਾ ਦਿੱਤਾ। ਸ਼ਰਮ ਮੰਨੋ ਮਾੜੀ ਮੋਟੀ। ਤੇ ਮਾਹੌਲ ਅਸੀਂ ਖਰਾਬ ਕਰਦੇ ਆ, ਗੋਲੀਆਂ ਤੁਸੀਂ ਮਾਰਦੇ ਹੋ, ਫੇਕ ਐਨਕਾਊਂਟਰ ਤੁਸੀਂ ਕਰਦੇ ਹੋ, ਕਰੰਟ ਲਾ ਕੇ ਬੰਦੇ ਤੁਸੀਂ ਮਾਰਦੇ ਹੋ। ਤੇ ਕਹਿੰਦਾ ਤੇਰੇ ਕਰੰਟ ਲਾਉਣਾ ਪਊ। ਤੇ ਮੈਂ ਉਹਨੂੰ ਜਵਾਬ ਦਿੱਤਾ ਸੀ ਕਿ ਦੱਸ ਕਿੱਥੇ ਆਵਾਂ, ਪਰ ਫਿਲਹਾਲ ਤੱਕ ਉਹਦਾ ਜਵਾਬ ਨਹੀਂ ਆਇਆ। ਤੇ ਇਹਦੇ ਜਿਹੜਾ ਕਿ ਇਹਨੂੰ ਦੇਖਦੇ ਆ ਕਿ ਕੌਣ ਆ ਇਹ, ਕਿਹਦੀ ਖੱਚ ਆ, ਕਿਹਦੀ ਭੇਡ ਆ, ਕਿਹੜੇ ਅਫਸਰ ਦੀ ਆ, ਕਿਹੜੇ ਪੁਲਿਸ ਮੁਲਾਜ਼ਮ ਦੀ ਆ। ਤੇ ਗੱਲ ਕਰਦੇ ਆ ਹੁਣ ਆਪਾਂ ਜਸਪ੍ਰੀਤ ਸਿੰਘ ਸੀਆਂ ਦੌਦ ਦਾ, ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮਾਰਚ ਦੇ ਮਹੀਨੇ ਦੇ ਵਿੱਚ ਆ ਜਿਹੜਾ ਕਿ ਬਾਰਾਂ ਤਰੀਕ ਬਾਰਾਂ ਮਾਰਚ ਨੂੰ ਜਿਹੜਾ ਉਹਦਾ ਇੱਕ ਫੇਕ ਐਨਕਾਊਂਟਰ ਕੀਤਾ ਜਾਂਦਾ। ਇਹ ਅੱਜ ਵੱਡੀ ਜਿਹੜੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਕਰਨਲ ਪਰਿਵਾਰ ਦੀ ਜਿਹੜੀ ਪਤਨੀ ਆ ਕਰਨਲ ਦੀ, ਪੁਸ਼ਪਿੰਦਰ ਸਿੰਘ ਕਰਨਲ, ਜਸਵਿੰਦਰ ਕੌਰ ਨੇ ਵੱਡਾ ਖੁਲਾਸਾ ਕੀਤਾ। ਉਹਨੇ ਕਿਹਾ, ਦੱਸਿਆ ਕਿ ਤੁਹਾਨੂੰ ਤੁਸੀਂ ਇਸ ਵੀਡੀਓ ਨੂੰ ਸਕਿਪ ਨਹੀਂ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਇੰਨਾ ਕੁ ਸਾਥ ਦੇ ਦਿਓ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਜਸਵਿੰਦਰ ਕੌਰ ਨੇ ਕਿਹਾ ਕਿ ਸਾਡੇ ਕੋਲ ਉਹ ਵੀਡੀਓ ਮੌਜੂਦ ਆ ਜਿਸ ਵਿੱਚ ਜਸਪ੍ਰੀਤ ਸਿੰਘ ਨੇ ਹੱਥ ਖੜੇ ਕਰ ਦਿੱਤੇ ਸੀ, ਸਰੈਂਡਰ ਕਰ ਦਿੱਤਾ ਸੀ ਪੁਲਿਸ ਵਾਲਿਆਂ ਦੇ ਅੱਗੇ, ਤਾਂ ਪੁਲਿਸ ਵਾਲਿਆਂ ਨੇ ਤਾਂ ਉਹਨੂੰ ਕੋਲੋਂ ਜਾ ਕੇ ਫੜਿਆ, ਫੜ ਕੇ ਜਿਹੜਾ ਉਹਨੂੰ ਕੋਹਾਂ ਦੂਰ ਲਿਜਾ ਕੇ ਜਿਹੜਾ ਦੋ ਘੰਟੇ ਬਾਅਦ ਜਿਹੜਾ ਉਹਨੂੰ ਪੁੱਛਗਿੱਛ ਤੋਂ ਬਾਅਦ ਜਿਹੜਾ ਉਹਨੂੰ ਕੋਹ ਕੋਹ ਕੇ ਜਿਹੜਾ ਕੋਲੋਂ ਖੜ ਕੇ ਗੋਲੀਆਂ ਮਾਰੀਆਂ ਗਈਆਂ ਕਿ ਫੇਕ ਐਨਕਾਊਂਟਰ, ਜਾਣੀ ਕਿ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ। ਇਹ ਵੱਡਾ ਖੁਲਾਸਾ ਸਾਹਮਣੇ ਆਇਆ। ਇੱਕ ਇਸ ਤੋਂ ਹੋਰ ਵੱਡਾ ਖੁਲਾਸਾ ਕਿ ਜਸਪ੍ਰੀਤ ਦਾ ਜਿਹੜਾ ਸੂਤਰਾਂ ਤੋਂ ਪਤਾ ਲੱਗਿਆ ਕਿ ਜਸਪ੍ਰੀਤ ਸਿੰਘ ਨੇ ਕੈਨੇਡਾ ਦੇ ਵਿੱਚ ਰਹਿੰਦੇ ਹੋਏ ਕਿਸੇ, ਜਿਸ ਦਾ ਇਹ ਦੱਸਿਆ ਜਾ ਰਿਹਾ ਕੁਝ ਬੰਦਿਆਂ ਨੂੰ ਕਿ ਰੁਪਈਏ ਦਿੱਤੇ ਸੀ, ਜਾਣੀ ਕਿ ਸਿੱਧਮ ਸਿੱਧਾ ਆਪਾਂ ਕਹਿ ਦਈਏ ਇਹਨਾਂ ਨੇ ਇਹ ਇਲਜ਼ਾਮ ਲਗਾਇਆ, ਜਾਂ ਆਪਾਂ ਕਹਿ ਲਈਏ ਕਿ ਸੱਚ ਆ ਜਾਂ ਝੂਠ ਆ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ, ਇਹ ਇਨਕੁਆਇਰੀ ਦੱਸੂਗੀ ਸੀਬੀਆਈ ਦੀ, ਕਿ ਉਹਨਾਂ ਬੰਦਿਆਂ ਨੂੰ ਰੁਪਈਏ ਦਿੱਤੇ ਸੀ ਜਿਹੜੇ ਉਹਨਾਂ ਦੇ ਆੜ੍ਹਤੀਏ ਸੀ, ਤੇ ਉਹ ਬੰਦੇ ਰੁਪਈਏ ਦੇਣ ਤੋਂ ਮੁੱਕਰ ਗਏ ਸੀ ਤੇ ਤਾਂ ਉਹਦਾ ਬੱਚਾ ਉਹਨਾਂ ਦਾ ਕਿਡਨੈਪ ਕੀਤਾ ਸੀ। ਇਹ ਵੱਡਾ ਖੁਲਾਸਾ ਤੇ ਪਹਿਲੀ ਵਾਰ ਜਿਹੜਾ ਤੁਹਾਡੇ ਸਾਹਮਣੇ ਰੱਖ ਰਹੇ ਆ ਤੇ ਸੂਤਰਾਂ ਤੋਂ ਮਿਲੀ ਜਾਣਕਾਰੀ ਵੱਡੀ ਸਾਹਮਣੇ ਨਿਕਲ ਕੇ ਆ ਰਹੀ ਆ ਤੇ ਇਹਦਾ ਖੁਲਾਸਾ ਬੇਸ਼ੱਕ ਕਰਨਲ ਜਸਵਿੰਦਰ ਕੌਰ ਜਸਵਿੰਦਰ ਕੌਰ ਬਾਠ ਨੇ ਜਿਹੜਾ ਕਰ ਦਿੱਤਾ ਕਿ ਉਹਨੇ ਜਿਹੜਾ ਰੁਪਈਏ ਭੇਜੇ ਸੀ ਬਾਹਰੋਂ ਤੇ ਇਸ ਕਰਕੇ ਉਹਨਾਂ ਦਾ ਬੱਚਾ ਕਿਡਨੈਪ ਕੀਤਾ, ਬੱਚੇ ਨੂੰ ਦੁੱਧ ਪਿਲਾਇਆ, ਜਿਹੜੀਆਂ ਟੌਫੀਆਂ ਖਲਵਾਈਆਂ, ਬੱਚੇ ਨੂੰ ਆਂਚ ਨਹੀਂ ਆਉਣ ਦਿੱਤੀ ਤੇ ਪਰ ਜ਼ਾਲਮਾਂ ਨੇ ਕੋਹ ਕੋਹ ਕੇ ਉਹਨੂੰ ਮਾਰ ਦਿੱਤਾ। ਠੀਕ ਹੈ ਕਿ ਭਾਈ ਉਹਦੇ ਉੱਤੇ ਕੇਸ ਬਣਦਾ ਸੀ ਜਿਹੜਾ ਉਹ ਬਣਾ ਦਿੰਦੀ ਪੁਲਿਸ ਤੇ ਕੋਈ ਕਿਸੇ ਨੂੰ ਦੁੱਖ ਨਹੀਂ ਸੀ। ਤੇ ਬਾਅਦ ਤੋਂ ਵੱਡਾ ਰੀਜਨ ਇਹ ਹੁੰਦਾ ਤੇ ਹੁਣ ਸਾਹਮਣੇ ਪਤਾ ਲੱਗ ਰਿਹਾ ਕਿ ਬੰਦਾ ਉਹ ਨੌਜਵਾਨ ਜਸਪ੍ਰੀਤ ਸਿੰਘ ਕਿਸ ਨੇ ਮਰਵਾਇਆ, ਕਿਹਨੇ ਪੁਲਿਸ ਨੂੰ ਰੁਪਈਏ ਦਿੱਤੇ ਆ, ਇਹ ਖੁਲਾਸੇ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਮੈਂ ਤੁਹਾਨੂੰ ਇੱਥੇ ਇਹ ਵੀ ਦੱਸ ਦੇਵਾਂ, ਹਰ ਖਾਕੀ ਵਾਲਾ ਜ਼ਾਲਮ ਨਹੀਂ ਹੁੰਦਾ, ਪਰ ਇੱਥੇ ਕਹਿ ਦਈਏ ਕਿ ਜਿਹੜੇ ਚੰਗੇ ਬੰਦੇ ਆ ਉਹ ਘੱਟ ਰਹਿ ਗਏ ਆ, ਜਿਹੜੇ ਮਾੜਿਆਂ ਦੀ ਗਿਣਤੀ ਆ ਲਗਾਤਾਰ ਵੱਧਦੀ ਜਾ ਰਹੀ ਆ। ਪੰਜਾਬ ਦੇ ਵਿੱਚ ਜੋ ਅੱਜ ਹਾਲਾਤ ਹੋ ਰਹੇ ਆ, ਜੋ ਪੁਲਿਸ ਕਰ ਰਹੀ ਆ, ਜੋ ਕਰਨ ਦਾ ਮਾਮਲਾ ਹੈਗਾ, ਚਲੋ ਤਾਂ ਸੀਬੀਆਈ ਦੇ ਕੋਲ ਹੁਣ ਚੱਲਿਆ ਗਿਆ, ਉਹ ਸੀਬੀਆਈ ਨੇ ਡਿਸਾਈਡ ਕਰਨਾ, ਸੀਬੀਆਈ ਨੇ ਇਨਕੁਆਇਰੀ ਕਰਨੀ ਹੈ ਇਕੱਲੀ ਇਕੱਲੀ ਗੱਲ ਦੀ। ਦੂਸਰਾ ਮਾਮਲਾ ਜਿਹੜਾ ਜਸਪ੍ਰੀਤ ਸਿੰਘ ਬਾਈ ਸਾਲ ਦਾ ਨੌਜਵਾਨ ਆ, ਉਹ ਜਿਹੜਾ ਹਾਈ ਕੋਰਟ ਵਿੱਚ ਪਿਆ ਤੇ ਉਹ ਵੀ ਜਿਹੜਾ ਸੀਬੀਆਈ ਨੂੰ ਮਾਰਕ ਹੋਣ ਵਾਲਾ ਹੈਗਾ।
ਉਹਦੇ ਵਿੱਚ ਕਿਹੜੇ ਕਿਹੜੇ ਅਫਸਰ ਫਸਦੇ ਆ, ਡੀਆਈਜੀ ਫਸਦਾਗਾ ਮਨਦੀਪ ਸਿੱਧੂ ਜਾਂ ਐਸਐਸਪੀ ਫਸਦਾ ਉਸ ਮੌਕੇ ਦਾ, ਜਾਂ ਕਿਹੜੇ ਡੀਐਸਪੀ ਆ, ਕਿਹੜੇ ਰੈਂਕ ਦੇ ਅਧਿਕਾਰੀ ਆ ਉਹਦੇ ਵਿੱਚ ਫਸਣਗੇ, ਵੱਡੇ ਆ ਜਿਹੜੇ ਖੁਲਾਸੇ ਹੋਣ ਵਾਲੇ ਆ। ਤੁਹਾਨੂੰ ਇੱਕ ਹੋਰ ਇੱਥੇ ਜਸਵਿੰਦਰ ਕੌਰ ਨੇ ਦੱਸਿਆ ਕਿ ਜਿਸ ਦਿਨ ਉਹਨਾਂ ਦਾ ਪੁੱਤ ਮਰਿਆ ਤੇ ਉਹਦੀ ਜਿਹੜੀ ਖਬਰ ਮਿਲੀ ਉਹਨਾਂ ਨੂੰ ਅੱਠ ਵਜੇ, ਤਾਂ ਉਹਨਾਂ ਨੇ ਇਹ ਗੱਲ ਕਹੀ ਉਹਨਾਂ ਦੀ ਮਾਤਾ ਨੇ, ਜਸਪ੍ਰੀਤ ਸਿੰਘ ਨੇ, ਕਿ ਤੁਹਾਡਾ ਜ਼ਾਲਮੋ ਕੱਖ ਨਾ ਰਹੇ। ਤਾਂ ਬਾਰਾਂ ਵਜੇ ਦੂਜੇ ਦਿਨ ਤੇ ਕਰਨਲ ਪਰਿਵਾਰ ਦੇ ਜਿਹੜਾ ਪੈਰਾਂ ਦੇ ਵਿੱਚ ਡਿੱਗੇ ਉਹ ਬੰਦੇ, ਉਹ ਚਾਰੇ ਐਸਐਚਓ, ਉਹ ਚਾਹੇ ਰੌਣੀ ਸਿੰਘ ਹੋਵੇ, ਚਾਹੇ ਸਤਵਿੰਦਰ ਸਿੰਘ ਹੋਵੇ, ਚਾਹੇ ਹੈਰੀ ਬੋਪਾਰਾਏ ਹੋਵੇ, ਚਾਹੇ ਕੋਈ ਵੀ ਹੋਣ, ਜਾਣੀ ਕਿ ਸਾਰਿਆਂ ਨੇ ਤਰਲੇ ਮਿੰਨਤਾਂ ਕੀਤੀਆਂ। ਤੇ ਸਤਵਿੰਦਰ ਸਿੰਘ ਤਾਂ ਇਹ ਕਹਿੰਦਾ ਕਿ ਮੇਰਾ ਕਸੂਰ ਘੱਟ ਆ, ਉਹਨਾਂ ਦੇ ਘਰੇ ਜਾ ਕੇ ਕਿ ਮੈਨੂੰ ਮਾਫ ਕਰ ਦਿਓ, ਮੈਂ ਗਵਾਹ ਬਣ ਜਾਂਦਾ ਤੁਹਾਡਾ। ਤੇ ਕਹਿੰਦਾ ਮੈਂ ਤਾਂ ਬਾਅਦ ਚ ਹਟਾਇਆਗਾ। ਪਹਿਲਾਂ ਤੁਸੀਂ ਕਿਸੇ ਦੀਆਂ ਲੱਤਾਂ ਬਾਹਾਂ ਤੋੜਦੇ ਹੋ, ਸਿਰ ਜਿਹੜਾ ਭੰਨਦੇ ਹੋ, ਤੇ ਬਾਅਦ ਵਿੱਚ ਕਹਿੰਦੇ ਅਸੀਂ ਹਟਾਇਆਗਾ। ਤੇ ਜਸਵਿੰਦਰ ਕੌਰ ਨੇ ਇੱਥੋਂ ਤੱਕ ਦੱਸਿਆ ਕਿ ਉਹਨਾਂ ਨੇ ਸ਼ਰਾਬਾਂ ਪੀਤੀਆਂ ਹੋਈਆਂ ਸੀ, ਸਾਡੇ ਕੋਲੇ ਉਹ ਫੋਟੋਆਂ, ਉਹ ਵੀਡੀਓ ਵੀ ਮੌਜੂਦ ਆ, ਉਹਨਾਂ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਪਾਈਆਂ ਸੀ, ਬਾਅਦ ਵਿੱਚ ਡਿਲੀਟ ਕਰ ਦਿੱਤੀਆਂ ਡਰਦਿਆਂ ਨੇ। ਫਿਰ ਫਿਰ ਜਿਹੜੀ ਲੱਤਾਂ ਭਾਰ ਨਹੀਂ ਝੱਲਦੀਆਂ ਹੁੰਦੀਆਂ, ਉਦੋਂ ਖਾਕੀ ਦੀ ਵਰਦੀ ਦੇ ਵਿੱਚ ਆ ਦਸ ਦਸ ਲੱਖ ਦੇ ਇਨਾਮ ਦੇ ਵਿੱਚ ਆ ਇਹ ਸਾਰਾ ਕੁਝ ਕਰ ਬੈਠੇ। ਤੇ ਅੱਜ ਜਿਹੜੇ ਕਿ ਉਹ ਸਿਰ ਫੜ ਕੇ ਉਹਨਾਂ ਦਾ ਸਾਰਾ ਪਰਿਵਾਰ ਵੀ ਰੋਂਦਾ ਤੇ ਉਹ ਆਪ ਵੀ ਚੀਕਾਂ ਮਾਰ ਰਹੇ ਆ ਤੇ ਅੱਜ ਪਛਤਾ ਰਹੇ ਆ। ਪਰ ਪਾਪ ਜਿਹੜਾ ਪਹਿਲਾਂ ਵੀ ਮੈਂ ਬੜੀ ਉਦਾਹਰਨ ਦਿੱਤੀ ਹੈ ਕਿ ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ ਆ। ਉਦੋਂ ਨਹੀਂ ਪਤਾ ਲੱਗਦਾ ਤੁਹਾਨੂੰ ਜਦੋਂ ਤੁਸੀਂ ਪਾਪ ਕਮਾਉਣੇ ਹੋ। ਤੇ ਦੂਸਰੇ ਪਾਸੇ ਆਪਾਂ ਗੱਲ ਕਰਦੇ ਆ ਕਿ ਪੁਸ਼ਪਿੰਦਰ ਸਿੰਘ ਕਰਨਲ ਦੀ ਪਤਨੀ ਜਸਵਿੰਦਰ ਕੌਰ ਨੇ ਇੱਕ ਵੱਡਾ ਹੋਰ ਸਟੇਟਮੈਂਟ ਦਿੱਤੀ ਆ। ਉਹਨੇ ਕਿਹਾ ਕਿ ਖਾਕੀ ਵਰਦੀ ਦੇ ਵਿੱਚ ਪੁਲਿਸ ਵਾਲਿਆਂ ਨੇ ਆਤੰਕਵਾਦ ਫੈਲਾਇਆ ਹੋਇਆਗਾ। ਇਹ ਸਭ ਤੋਂ ਵੱਡੀ ਸਟੇਟਮੈਂਟ ਆ। ਹੁਣ ਤੁਸੀਂ ਇਹ ਤੁਸੀਂ ਵੇਖੋ ਪੁਲਿਸ ਵਾਲਿਓ ਕਿ ਤੁਹਾਨੂੰ ਉਸ ਲੇਡੀਜ਼, ਉਸ ਕਰਨਲ ਦੀ ਪਤਨੀ ਨੇ ਇਹ ਗੱਲ ਕਹਿ ਦਿੱਤੀ ਕਿ ਖਾਕੀ ਵਰਦੀ ਦੇ ਵਿੱਚ ਸਭ ਤੋਂ ਵੱਡਾ ਤੁਸੀਂ ਆਤੰਕਵਾਦ ਜਿਹੜਾ ਪੰਜਾਬ ਦੇ ਵਿੱਚ ਫੈਲਾਇਆ ਹੋਇਆਗਾ। ਇਹਦੇ ਵਿੱਚ ਦੋ ਰਾਵਾਂ ਨਹੀਂ ਕੋਈ ਕਿ ਪਹਿਲਾਂ ਤੁਸੀਂ ਕਰਨਲ ਕੁੱਟਿਆ, ਉਸ ਤੋਂ ਪਹਿਲਾਂ ਤੁਸੀਂ ਸੀਆਂ ਦੌਦ ਵਾਲਾ ਨੌਜਵਾਨ ਮਾਰਿਆ, ਜਿਹੜਾ ਕਿ ਮਠੌੜ ਮਠੌਰਾ ਨਾਮ ਸ਼ਾਇਦ, ਜਿੱਥੇ ਤੁਸੀਂ ਉਹਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਿਆ। ਫਿਰ ਇੱਕ ਬਟਾਲੇ ਵਿੱਚ ਪੱਤਰਕਾਰ ਨੂੰ ਬੁਰੀ ਤਰ੍ਹਾਂ ਕੁੱਟਿਆ ਜਾਂਦਾ, ਜਦੋਂ ਉਹ ਬੇਸੁਰਤ ਹੋ ਜਾਂਦਾ ਓਨਾ ਚਿਰ ਤੁਸੀਂ ਠੇਡੇ ਮਾਰਨੇ ਨਹੀਂ ਹਟਦੇ, ਉਹਦੀ ਲੱਤਾਂ ਮਾਰਨੇ ਨਹੀਂ ਹਟਦੇ। ਬੇਸ਼ੱਕ ਅੱਜ ਉਹਨਾਂ ਤੇ ਪਰਚਾ ਦਰਜ ਹੋ ਗਿਆ। ਪਟਿਆਲੇ ਦੇ ਵਿੱਚ ਫਿਰ ਇੱਕ ਨੌਜਵਾਨ ਦੇ ਜਿਹੜਾ ਹਰਪ੍ਰੀਤ ਸਿੰਘ ਦੇ ਕਰੰਟ ਲਾ ਲਾ ਕੇ ਬੇਹੋਸ਼ ਕਰ ਦਿੱਤਾ, ਉਹਨਾਂ ਦੇ ਮਾਮਲੇ ਦੇ ਵਿੱਚ ਜਸਪਾਲ ਕੋਈ ਸ਼ਰਮਾ ਗਾ ਤੇ ਨਾਲ ਕੋਈ ਹੌਲਦਾਰ, ਉਹ ਸਸਪੈਂਡ ਕੀਤੇ ਆ। ਆ ਮਾਨਸਾ ਦੇ ਦੇਖ ਲਓ, ਸਰਦੂਲਗੜ੍ਹ ਬਿਕਰਮ ਸਿੰਘ ਆ ਕੋਈ ਤੇ ਨਾਲ ਉਹਦੇ ਹੌਲਦਾਰ ਆ, ਤੇ ਉਹਨਾਂ ਨੇ ਬਾਂਹ ਹੀ ਤੋੜ ਦਿੱਤੀ ਆ ਨੌਜਵਾਨ ਦੀ, ਉਹ ਸਸਪੈਂਡ ਕੀਤੀ ਆ। ਤੇ ਆਹ ਹਾਲਾਤ ਹੋ ਰਹੇ ਨੇ। ਹੁਣ ਤੁਸੀਂ ਆਪ ਦੱਸੋ ਕਿ ਇਹਦੇ ਵਿੱਚ ਮੈਂ ਕੋਈ ਆਪਦੇ ਕੋਲੋਂ ਚੀਜ਼ ਬਣਾਈ ਆ ਕਿ ਮੈਂ ਆਪਦੇ ਕੋਲੋਂ ਕੋਈ ਗੱਲਾਂ ਬਣਾਈਆਂ ਨੇ? ਦੱਸੋ ਕਿਹੜੇ ਚੈਨਲ ਤੇ ਇਹ ਖਬਰਾਂ ਨਹੀਂ ਚੱਲ ਰਹੀਆਂ? ਦੱਸੋ, ਜੇ ਇਹ ਨਹੀਂ ਕੁਝ ਕੀਤਾ ਤਾਂ ਤਾਂ ਦੱਸਣ। ਹਾਈ ਕੋਰਟ ਵਾਲਾ ਗਿਆ, ਹਾਈ ਕੋਰਟ ਤੋਂ ਬਾਅਦ ਸਸਪੈਂਡ ਹੁੰਦੇ ਆ ਤੇ ਫਿਰ ਇਹਨਾਂ ਤੇ ਪਰਚੇ ਦਰਜ ਹੁੰਦੇ ਆ। ਤੇ ਅੱਜ ਕਹਿੰਦੇ ਜੀ ਇਹ ਸਾਨੂੰ ਮਾੜਾ ਬੋਲ ਰਿਹਾ ਤੇ ਇਹਦੇ ਕਰੰਟ ਲਾਉਣ ਵਾਲਾ। ਤੁਹਾਡੇ ਕੋਲ ਇਹੀ ਆਸ ਆ ਪੰਜਾਬ ਪੁਲਿਸ ਦੇ ਕੋਲੋਂ, ਜਾਂ ਉਹ ਬੰਦਾ ਖੱਚ ਜਿਹੜੀ ਕਤੀੜ ਸਿਰੇ ਸਿਰੇ ਦੀ ਆ, ਕੌਣ ਆ, ਕਿ ਉਹ ਪੰਜਾਬ ਪੁਲਿਸ ਦਾ ਜਾਂ ਕੋਈ ਹੋਰ ਹੀ ਆ, ਉਹ ਅਜੇ ਉਹਦਾ ਪਤਾ ਲਾਉਣਾ ਬਾਕੀ ਆ। ਉਹਦਾ ਪਤਾ ਵੀ ਕਰਦੇ ਆ ਜ਼ਰੂਰ ਲਾਜ਼ਮੀ, ਤੇ ਉਹ ਵੀ ਤੁਹਾਡੀ ਕਚਹਿਰੀ ਦੇ ਸਾਹਮਣੇ ਲੈ ਕੇ ਆਵਾਂਗੇ ਉਸ ਬੰਦੇ ਨੂੰ। ਧਮਕੀਆਂ ਦੇ ਉੱਪਰ ਆਏ ਆ, ਇਹ ਧਮਕੀਆਂ ਤੇ ਉੱਤਰ ਆਏ ਆ ਕਿ ਸਾਡੇ ਦੇ ਖਿਲਾਫ ਕੋਈ ਬੋਲੇ ਨਾ। ਤੁਹਾਡੇ ਖਿਲਾਫ ਨਹੀਂ, ਤੁਹਾਡੇ ਕਰਤੂਤਾਂ ਖਿਲਾਫ ਬੋਲਦੇ ਆ ਜੋ ਤੁਸੀਂ ਅੱਜ ਪੰਜਾਬ ਦੇ ਵਿੱਚ ਕਰ ਰਹੇ ਹੋ। ਆ ਤੁਹਾਡੇ ਸਾਹਮਣੇ ਆ ਜਿਹੜੇ ਪੰਜ ਜਿਹੜੇ ਟੰਗੇ ਸੀਬੀਆਈ ਕੋਰਟ ਨੇ, ਇਹਨਾਂ ਨੇ ਕਰਤੂਤਾਂ ਕੀਤੀਆਂ, ਆਪਦੇ ਚਾਰ ਨੌਜਵਾਨ ਪੁਲਿਸ ਦੇ ਜਿਹੜੇ ਮੁੰਡੇ ਮਾਰ ਦਿੱਤੇ, ਤਿੰਨ ਹੋਰ ਨੌਜਵਾਨ ਮਾਰ ਦਿੱਤੇ। ਜਿਹੜੇ ਸੱਤ ਨੌਜਵਾਨ ਤੁਸੀਂ ਮਾਰੇ ਆ, ਉਹਨਾਂ ਨੂੰ ਪੰਜ ਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਸਾਢੇ ਸਤਾਰਾਂ ਲੱਖ ਜੁਰਮਾਨਾ ਹੋਇਆ। ਤੁਹਾਡੀਆਂ ਕਰਤੂਤਾਂ ਨੇ ਇਹ। ਇਹ ਕੇਪੀਐਸ ਗਿੱਲ ਦੀਆਂ ਕਰਤੂਤਾਂ ਤਾਂ ਹੈਗੀਆਂ ਸੀ, ਉਹ ਤਾਂ ਲੋਕਾਂ ਦੇ ਸਾਹਮਣੇ ਆ ਕਿ ਕਿਵੇਂ ਮੁੰਡਿਆਂ ਨੂੰ ਉਹਨਾਂ ਨੇ ਚੱਕ ਚੱਕ ਕੇ ਮਾਰਿਆ। ਤੇ ਅੱਜ ਜਿਹੜੇ ਤੁਸੀਂ ਅੱਜ ਵਰਤਾਂਤ ਜਿਹੜਾ ਨਵਾਂ ਸਿਰਜ ਰਹੇ ਹੋ, ਜਿਹੜੀ ਨਵੀਂ ਤੁਸੀਂ ਭਾਜੀ ਪਾ ਰਹੇ ਹੋ ਲੋਕਾਂ ਨੂੰ, ਤੇ ਇਹ ਵੀ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਹੋਣਾ ਜਿਹੜਾ ਉੱਨੀ ਸੌ ਤਰਾਨਵੇਂ ਦਾ ਦਹਾਕਾ ਸੀ, ਜਿਹੜਾ ਉਹ ਬੱਤੀ ਸਾਲਾਂ ਬਾਅਦ ਨਿਆਂ ਮਿਲਿਆ ਤੇ ਹੁਣ ਜਿਹੜਾ ਜਲਦੀ ਮਿਲ ਜਾਣਾਗਾ। ਜਿਹੜਾ ਕਰਨਲ ਬਾਠ ਦਾ ਪਰਿਵਾਰ ਦਾ ਮਾਮਲਾ ਉਹ ਜਿਹੜਾ, ਉਹ ਵੀ ਜਲਦੀ ਤੁਹਾਨੂੰ ਸਲਾਖਾਂ ਦੇ ਪਿੱਛੇ ਹੋਣਗੇ ਸਾਰੇ ਇੰਸਪੈਕਟਰ। ਸੀਆਂ ਦੌਦ ਵਾਲਾ ਮੁੰਡਾ ਮਾਰਿਆ ਜਸਪ੍ਰੀਤ ਸਿੰਘ ਆ, ਉਹਦੇ ਪਿੱਛੇ ਦੇਖਿਓ ਤੁਸੀਂ ਕਿੱਡੇ ਕਿੱਡੇ ਜਿਹੜਾ ਮਗਰਮੱਛ ਫੜੇ ਜਾਂਦੇ ਆ ਤੇ ਕਿਹਦੇ ਸਹਾਰੇ ਤੇ ਉਹ ਮਾਰਿਆ ਗਿਆ, ਜਾਣ ਬੁੱਝ ਕੇ ਮਰਵਾਇਆ ਗਿਆ।
ਇਹ ਤੋਂ ਕਲੀਅਰ ਹੋ ਗਿਆ ਕਿ ਜਦੋਂ ਉਹਨੇ ਪਤਾ ਲੱਗ ਗਿਆ ਕਿ ਉਹਨਾਂ ਦੀ ਮਾਤਾ ਨੇ ਕਰ ਦਿੱਤਾ ਕਲੀਅਰ ਕਿ ਉਹਨੇ ਰੁਪਈਏ ਭੇਜੇ ਸੀ ਉਸ ਪਰਿਵਾਰ ਨੂੰ ਤੇ ਉਹ ਮੁੱਕਰ ਗਏ, ਤੇ ਬਾਅਦ ਦੇ ਵਿੱਚ ਫਿਰ ਉਹਨੇ ਮਜਬੂਰੀ ਬਸ ਲਾ ਲਓ ਜਾਂ ਆਪਾਂ ਜਲਦਬਾਜ਼ੀ ਵਿੱਚ ਲਾ ਲਓ ਜਾਂ ਟੈਨਸ਼ਨ ਦੇ ਵਿੱਚ ਲਾ ਲਓ, ਉਹਨਾਂ ਦਾ ਬੱਚਾ ਕਿਡਨੈਪ ਕੀਤਾ। ਬਹੁਤ ਮਾੜੀ ਗੱਲ ਆਪਾਂ ਕਹਿੰਦੇ ਆ, ਇਹ ਸਾਰੇ ਕਹਿੰਦੇ ਆ ਕਿ ਹੋਰ ਹੱਲ ਰਸਤੇ ਬੜੇ ਹੁੰਦੇ ਆ, ਕੋਰਟਾਂ ਹੁੰਦੀਆਂ ਨੇ, ਉਹਦੇ ਵਿੱਚ ਚਲੋ ਜਾ ਸਕਦੇ ਸੀ। ਚਲੋ ਉਹਨੇ ਮਾੜਾ ਕੀਤਾ, ਉਹਨੂੰ ਉਨੀ ਕੁ ਸਜ਼ਾ ਦਿੱਤੀ ਜਾ ਸਕਦੀ ਸੀ, ਪਰ ਤੁਹਾਡੇ ਕੋਲੇ ਕੀ ਅਧਿਕਾਰ ਹੈ ਕਿ ਤੁਸੀਂ ਉਸ ਨੌਜਵਾਨ ਨੂੰ ਕੱਲਾ ਉਸ ਪਰਿਵਾਰ ਉਜਾੜ ਦਿੱਤਾ ਤੁਸੀਂ ਜ਼ਾਲਮੋ, ਮਾਰ ਮਾਰ ਗੋਲੀਆਂ। ਜੇ ਤੁਹਾਨੂੰ ਜ਼ਾਲਮ ਕਹਿ ਦਈਏ ਤੇ ਫਿਰ ਤੁਹਾਡੇ ਅੱਗ ਲੱਗਦੀ ਆ, ਤੇ ਜ਼ੁਲਮ ਕਰਨ ਵਾਲੇ ਨੂੰ ਕੀ ਕਹਿੰਦੇ ਆ ਭਾਈ? ਜ਼ੁਲਮ ਜਿਹੜਾ ਕਿਸੇ ਤੇ ਜ਼ੁਲਮ ਕਰਦਾ, ਜਿਹੜਾ ਕਿਸੇ ਨੂੰ ਮਾਰਦਾ, ਉਹਨੂੰ ਜ਼ਾਲਮ ਹੀ ਆਖਿਆ ਜਾਂਦਾ। ਤੇ ਉਦੋਂ ਤੁਹਾਡੇ ਮਿਰਚਾਂ ਲੱਗਦੀਆਂ ਨੇ ਫਿਰ ਕਿ ਸਾਨੂੰ ਜ਼ਾਲਮ ਕਿਉਂ ਕਹਿੰਦੇ ਹੋ? ਤੁਹਾਨੂੰ ਤਾਂ ਉਹ ਸ਼ਬਦ ਵਰਤਣੇ ਚਾਹੀਦੇ ਆ ਕਿ ਜਿਹੜੇ ਨਹੀਂ ਵਰਤਣੇ ਚਾਹੀਦੇ ਤੁਹਾਡੇ ਲਈ ਤਾਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅਗਲੀ ਵੀਡੀਓ ਤੁਹਾਡੇ ਸਾਹਮਣੇ ਇੱਕ ਹੋਰ ਲੈ ਕੇ ਆਵਾਂਗੇ। ਬਹੁਤ ਵੱਡੀ ਅਪਡੇਟ ਸਾਹਮਣੇ ਤੁਹਾਡੇ ਲੈ ਕੇ ਆਵਾਂਗੇ ਕਿ ਕਿਵੇਂ ਪੁਲਿਸ ਨੇ ਕਿਹੜੇ ਕਿਹੜੇ ਨੌਜਵਾਨਾਂ ਨੂੰ ਤਸ਼ੱਦਦ ਕੀਤੇ ਆ, ਕਿੰਨਾ ਕਿੰਨਾ ਦੇ ਨੌਜਵਾਨ ਖਪਾਏ ਆ, ਤੇ ਜਿਹੜੇ ਗਰੀਬ ਨੇ ਉਹ ਅਜੇ ਆਪਣੇ ਘਰਾਂ ਤੱਕ ਬੈਠੇ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਚੱਕ ਚੱਕ ਕੇ ਮੁੰਡੇ ਮਾਰਿਆ, ਕਿਹੜੇ ਕਿਹੜੇ ਅਫਸਰ ਅੱਜ ਵੀ ਜਿਉਂਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇੱਕ ਆਪਣੇ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।